ਸਰਕਾਰ ਦੁਆਰਾ ਸਿਹਤ ਸਹੂਲਤਾਂ ਦੇ ਕੀਤੇ ਜਾਂਦੇ ਵਾਅਦੇ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਖੋਖਲੇ ਨਜ਼ਰ ਆ ਰਹੇ ਨੇ, ਜਿੱਥੇ ਕਿ ਲੋੜਵੰਦ ਲੋਕਾਂ ਦਾ ਇਲਾਜ ਨਹੀਂ ਹੋ ਰਿਹਾ ਤੇ ਬਿਨਾਂ ਦਵਾਈਆਂ ਲਏ ਮਰੀਜ਼ਾਂ ਨੂੰ ਵਾਪਸ ਮੁੜਨਾ ਪੈ ਰਿਹਾ। ਦਰਅਸਲ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਵਾਈ ਲੈਣ ਆਏ ਇੱਕ ਕਰੀਬ 54 ਸਾਲਾ ਵਿਅਕਤੀ ਨੇ ਦੱਸਿਆ ਕਿ ਉਹ ਬੇਹੱਦ ਗਰੀਬ ਨੇ ਤੇ ਉਹਨਾਂ ਦਾ ਕੋਈ ਪੁੱਤ ਵੀ ਨਹੀਂ ਹੈ, ਕੁੜੀਆਂ ਵਿਆਹੀਆਂ ਹੋਈਆਂ ਨੇ ਤੇ ਉਹ ਦੋਵੇਂ ਮੀਆਂ ਬੀਬੀ ਇਕੱਲੇ ਰਹਿੰਦੇ ਨੇ ਤੇ ਉਹ ਪਿਛਲੇ ਕਈ ਦਿਨਾਂ ਤੋਂ ਬਿਮਾਰ ਨੇ ਤੇ ਇਸ ਲਈ ਲੋਕਾਂ ਤੋਂ ਪੈਸੇ ਫੜ-ਫੁੜ ਕੇ ਇੱਥੇ ਦਵਾਈ ਲੈਣ ਪਹੁੰਚੇ ਸਨ। ਪਰ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇੱਥੇ ਕਿਸੇ ਨੇ ਵੀ ਦਵਾਈ ਨਹੀਂ ਦਿੱਤੀ। ਉਹਨਾਂ ਨੇ ਦੱਸਿਆ ਕਿ ਪਹਿਲਾਂ ਤਾਂ ਉਹ ਪਿੰਡ ਵਿੱਚੋਂ ਲੋਕਾਂ ਤੋਂ ਪੈਸੇ ਫੜ ਕੇ ਦਵਾਈ ਲੈਂਦੇ ਰਹੇ, ਪਰ ਕੋਈ ਆਰਾਮ ਨਹੀਂ ਆਇਆ। ਤਾਂ ਫਿਰ ਕਿਸੇ ਨੇ ਉਹਨਾਂ ਨੂੰ ਦੱਸਿਆ ਕਿ ਸਰਕਾਰੀ ਹਸਪਤਾਲ ਵਿੱਚ ਮੁਫਤ ਇਲਾਜ ਹੁੰਦਾ ਹੈ, ਤਾਂ ਉਹ ਪੈਸੇ ਖਰਚ ਕੇ ਇੱਥੇ ਕਿਰਾਇਆ ਲਾ ਕੇ ਸਰਕਾਰੀ ਹਸਪਤਾਲ ਦਵਾਈਆਂ ਲੈਣ ਪਹੁੰਚੇ, ਪਰ ਸਰਕਾਰੀ ਹਸਪਤਾਲ ਦੇ ਵਿੱਚ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਉਹਨਾਂ ਨੇ ਕਿਹਾ ਕਿ ਜਦੋਂ ਸਰਕਾਰੀ ਹਸਪਤਾਲ ਪਹੁੰਚੇ ਤਾਂ ਪਹਿਲਾਂ ਤਾਂ ਐਮਰਜੈਂਸੀ ਸਟਾਫ ਨੇ ਉਹਨਾਂ ਨੂੰ OPD 'ਚ ਜਾਣ ਲਈ ਕਿਹਾ ਤੇ ਜਦੋਂ ਉਹਨਾਂ ਦੀ ਘਰਵਾਲੀ ਨੇ ਲਾਈਨ 'ਚ ਲੱਗ ਕੇ ਪਰਚੀ ਕਟਵਾਉਣ ਲੱਗੇ ਤਾਂ ਕਾਫੀ ਲੰਮਾ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਕਹਿਣ ਲੱਗੇ ਕਿ ਮਰੀਜ਼ ਨੂੰ ਲੈ ਕੇ ਆਓ, ਪਰਚੀ ਉਸੇ ਦੀ ਕੱਟੀ ਜਾਵੇਗੀ। ਪਰ ਬਾਅਦ ਵਿੱਚ ਜਦੋਂ ਉਹਨਾਂ ਨੇ ਦੱਸਿਆ ਕਿ ਮਰੀਜ਼ ਲਾਈਨ ਵਿੱਚ ਖੜਨ ਦੇ ਯੋਗ ਨਹੀਂ ਹੈ ਤਾਂ ਉਹਨਾਂ ਨੇ ਪਰਚੀ ਕੱਟ ਦਿੱਤੀ ਤੇ ਉਸ ਤੋਂ ਬਾਅਦ ਡਾਕਟਰ ਨੂੰ ਮਿਲਣ ਲਈ ਉਹਨਾਂ ਨੂੰ ਕਦੀ ਕਿਸੇ ਕਮਰੇ ਤੇ ਕਦੀ ਕਿਸੇ ਕਮਰੇ ਦੇ ਵਿੱਚ ਭੇਜਦੇ ਰਹੇ ਤੇ ਇਸ ਕਰਕੇ ਉਹਨਾਂ ਨੂੰ ਲੋਕਾਂ ਦੇ ਤਰਲੇ ਮਿੰਨਤਾਂ ਵੀ ਕਰਨੇ ਪਏ, ਪਰ ਉਹਨਾਂ ਨੂੰ ਉੱਥੋਂ ਦਵਾਈ ਨਹੀਂ ਮਿਲੀ। ਹਾਰ ਕੇ ਉਹਨਾਂ ਨੇ ਲੋਕਾਂ ਤੋਂ ਪੈਸੇ ਫੜ ਕੇ ਹੁਣ ਨਿੱਜੀ ਕਲੀਨਿਕ ਤੋਂ ਦਵਾਈ ਲਈ ਹੈ। ਜਦੋਂ ਇਸ ਬਾਰੇ ਸੀਨੀਅਰ ਮੈਡੀਕਲ ਅਫਸਰ ਤੋਂ ਪੁੱਛਣਾ ਚਾਹਿਆ ਤਾਂ ਉਹਨਾਂ ਨੇ ਫੋਨ ਚੱਕਣਾ ਹੀ ਮੁਨਾਸਿਬ ਨਹੀਂ ਸਮਝਿਆ ਤੇ ਉਹਨਾਂ ਦੇ ਕਮਰੇ ਦੇ ਬਾਹਰ ਖੜੇ ਲੋਕ ਇਹੀ ਦੁਹਰਾਉਂਦੇ ਨਜ਼ਰ ਆਏ ਕਿ ਅੰਦਰ ਮੀਟਿੰਗ ਚੱਲ ਰਹੀ ਹੈ। ਪਰ ਗੱਲ ਤਾਂ ਇਹ ਹੈ ਕਿ ਜੇ ਮੀਟਿੰਗ ਵੀ ਚੱਲ ਰਹੀ ਹੈ ਤਾਂ ਜਨਾਬ ਮਰੀਜ਼ਾਂ ਦਾ ਇਲਾਜ ਕਿਵੇਂ ਹੋਵੇਗਾ? ਖੈਰ, ਇਸ ਵਿੱਚ ਹੁਣ ਸਰਕਾਰ ਕੀ ਕਾਰਵਾਈ ਕਰਦੀ ਹੈ, ਇਹ ਤਾਂ ਅੱਗੇ ਦੇਖਣਾ ਹੋਵੇਗਾ। ਫਿਲਹਾਲ ਖੱਜਲ ਖੁਆਰ ਹੋ ਰਹੇ ਮਰੀਜ਼ਾਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪਹਿਲਾਂ ਦਵਾਈ ਨਹੀਂ ਲਈ ਕਿਤੋਂ ਤੁਸੀਂ?
ਦਵਾਈ ਪਿੰਡੋਂ ਲਈ।
ਅੱਛਾ ਜੀ, ਫਿਰ ਕੀ ਫਰਕ ਨਹੀਂ ਪਿਆ?
ਨਹੀਂ, ਫਰਕ ਨਹੀਂ ਪਿਆ।
ਹੁਣ ਕਿੱਥੇ ਆਏ ਸੀ ਦਵਾਈ ਲੈਣ?
ਸਿਵਲ ਹਸਪੀਟਲ ਆਏ ਸੀ।
ਹੁਸ਼ਿਆਰਪੁਰ ਜੀ?
ਹਾਂਜੀ।
ਅੱਛਾ ਜੀ, ਹੁਣ ਇੱਥੇ ਕੀ ਗੱਲ ਹੋਈ?
ਇੱਥੇ ਜੀ ਅਸੀਂ ਅੰਦਰ ਐਮਰਜੈਂਸੀ ਗਏ, ਮੈਨੂੰ ਫੜ ਫੁੜ ਕੇ ਬੜੀ ਮੁਸ਼ਕਲਾਂ ਨਾਲ ਲਗੇ, ਮੇਰੇ ਤੋਂ ਖੜੇ ਵੀ ਨਹੀਂ ਹੋਇਆ ਜਾਂਦਾ। ਤੇ ਉੱਥੇ ਗਏ, ਸਾਡੀ ਸੁਣਵਾਈ ਨਹੀਂ ਹੋਈ। ਡਾਕਟਰ ਨੇ ਕਦੀ ਕਹਿਤਾ ਫਲਾਨੇ ਕਮਰੇ 'ਚ ਚੱਲ ਜਾਓ, ਢਮਕੀਨੇ ਚੱਲ ਜਾਓ, ਤਿੰਨ ਚਾਰ ਕਮਰੇ ਬਦਲ ਦਿੱਤੇ, ਕਿਸੇ ਨੇ ਸਾਡੀ ਸੁਣੀ ਨਹੀਂ।
ਤੇ ਕਿੰਨੀ ਤੁਹਾਡੀ ਉਮਰ ਦੱਸੀ ਤੁਹਾਡੀ?
50 ਤੋਂ ਉੱਪਰ। ਤੇ ਪਹਿਲਾਂ ਮੈਂ ਆਪਣੀਆਂ ਧੀਆਂ ਵਿਆਹੀਆਂ ਕਰਜ਼ੇ ਚੱਕ ਕੇ, ਹੁਣ ਮੈਂ ਇੰਨੇ ਦਿਨਾਂ ਤੋਂ ਬਿਮਾਰ ਰਹਿੰਦਾ, ਮੇਰੀ ਕੋਈ ਦੇਖਭਾਲ ਨਹੀਂ ਹੁੰਦੀ ਸੀਗੀ। ਮੈਂ ਇੱਥੇ ਸਿਵਲ ਹਸਪੀਟਲ 'ਚ ਸਾਨੂੰ ਦੱਸਿਆ ਵੀ ਫ੍ਰੀ ਦਵਾਈਆਂ ਮਿਲਦੀਆਂ, ਫ੍ਰੀ ਟੈਸਟ ਹੁੰਦੇ।
ਜੀ। ਜੀ।
ਮੈਂ ਇੱਥੇ ਆਇਆ, ਇੱਥੇ ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ।
ਉਹਨਾਂ ਨੂੰ ਬੁਖਾਰ ਸੀਗਾ, ਟਾਈਫਾਇਡ ਤੇ ਕਮਜ਼ੋਰੀ ਬੜੀ ਹੈ, ਸ਼ੂਗਰ ਆ, ਕਿੰਨੇ ਸਾਲ ਹੋ ਗਏ ਆ।
ਹੂੰ।
ਤਾਂ ਬੀਪੀ ਵੱਧ ਜਾਂਦਾ ਵਾ, ਸ਼ੂਗਰ ਵੱਧ ਜਾਂਦੀ ਆ।
ਅੱਛਾ ਜੀ।
ਇਲਾਜ ਕਰਾਉਣੇ ਵਾਲਾ ਕੋਈ ਹੈ ਨਹੀਂ ਪਿੱਛੇ।
ਅੱਛਾ ਜੀ, ਪਰਿਵਾਰ 'ਚ ਕੌਣ ਕੌਣ ਆ ਜੀ?
ਪਰਿਵਾਰ 'ਚ ਮੇਰੀਆਂ ਬੇਟੀਆਂ ਚਾਰ, ਉਹ ਵਿਆਹਤੀਆਂ ਸਾਰੀਆਂ।
ਅੱਛਾ ਜੀ। ਅੱਛਾ ਜੀ।
ਆਪਣੇ ਆਪਣੇ ਘਰੀ ਆ। ਗਰੀਬ, ਉਹ ਵੀ ਤਾਂ ਗਰੀਬ ਹੀ ਆ।
ਅੱਛਾ ਜੀ।
ਉਹ ਕਿਹੜਾ ਅਮੀਰ ਆ ਇੰਨੇ ਵੀ ਜਿਹੜਾ ਸਾਡਾ ਇਲਾਜ ਕਰਾਉਣਗੇ।
ਅੱਛਾ ਜੀ। ਜੀ, ਤਾਂ ਹੁਣ ਕੀ ਪਿੰਡੋਂ ਪਹਿਲਾਂ ਇਲਾਜ ਕਰਾਇਆ ਸੀਗਾ?
ਪਿੰਡੋਂ ਇਲਾਜ ਕਰਾਇਆ ਸੀ, ਉਹ ਤੋਂ ਫਰਕ ਨਹੀਂ ਪਿਆ। ਸਾਨੂੰ ਕਿਸੇ ਨੇ ਦੱਸਿਆ ਸੀਗਾ ਵੀ ਤੁਸੀਂ ਉੱਥੇ ਚਲ ਜਾਓ ਸਰਕਾਰੀ 'ਚ। ਅਸੀਂ ਪਿੰਡੋਂ ਪੈਸੇ ਵਿਆਜੂ ਮੈਂ ਚੱਕ ਚੱਕ ਕੇ ਇਲਾਜ ਕਰਾਇਆ, ਪਰ ਉੱਥੋਂ ਆਰਾਮ ਨਹੀਂ ਆਇਆ।
ਅੱਛਾ ਜੀ।
ਫਿਰ ਬਾਅਦ 'ਚ ਸਾਨੂੰ ਪਤਾ ਲੱਗਾ ਵੀ ਹਸਪੀਟਲ 'ਚ ਫ੍ਰੀ ਇਲਾਜ ਹੁੰਦਾ, ਟੈਸਟ ਵਗੈਰਾ ਸਾਰਾ ਕੁਝ ਫ੍ਰੀ ਹੁੰਦਾ ਵਾ।
ਜੀ। ਅੱਛਾ ਜੀ।
ਤੇ ਅਸੀਂ ਇੱਥੇ ਆਏ ਸੀਗੇ ਤੇ ਇੱਥੇ ਸਾਡੀ ਸੁਣਵਾਈ ਨਹੀਂ ਹੋਈ, ਕਿਸੇ ਨੇ ਕੀਤੀ ਨਹੀਂ।
ਅੱਛਾ ਜੀ, ਕੀ ਦਿੱਕਤ ਕੀ ਆਈ ਤੁਹਾਨੂੰ?